ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੀਸ ਦਿਆ ਪਰ ਸਿਰ ਨਾ ਦਿਆ। ਠੀਕ ਹੈ, ਦੱਸਦੇ ਕਹਿੰਦੇ ਵੀ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਹੜਾ ਗ੍ਰਿਫਤਾਰ ਕਰਕੇ ਲੋਹੇ ਦੇ ਪਿੰਜਰੇ ਵਿੱਚ ਕੈਦ ਕਰ ਲਿਆ ਗਿਆ। ਉਹ ਪਿੰਜਰਾ ਐਡਾ ਕੁ ਸੀਗਾ ਕਿ ਨਾ ਤਾਂ ਖੁੱਲ੍ਹਾ ਸੀ ਜ਼ਿਆਦਾ, ਨਾ ਵੱਡਾ ਸੀਗਾ, ਨਾ ਉਹਦੇ ਠੀਕ ਤਰ੍ਹਾਂ ਬੈਠ ਸਕਦੇ ਸੀ, ਨਾ ਠੀਕ ਤਰ੍ਹਾਂ ਖੜੇ ਹੋ ਸਕਦੇ ਸੀ। ਸਾਰੀ ਦਿੱਲੀ ਜਿਹੜੀ ਹੈਗੀ ਆ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਤਰਸ ਰਹੀ ਸੀ। ਠੀਕ ਹੈ, ਤੇ ਅੰਦਰ ਜਿਹੜਾ ਹੈਗਾ ਆ ਗੁਰੂ ਸਾਹਿਬ ਜਿਹੜੇ ਹੈਗੇ ਆ ਉਹਨਾਂ ਨੂੰ ਆਪਣੇ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਸ਼ਹੀਦੀਆਂ ਅੱਖੀਆਂ ਅੱਖੀਂ ਵੇਖੀਆਂ ਸੀ ਉਹਨਾਂ ਨੇ, ਪਰ ਉਹਨਾਂ ਦਾ ਮਨ ਅਡੋਲ ਰਿਹਾ। ਅਡੋਲ ਮੰਨ ਲਓ ਉਹ ਆਪਣੇ ਜਿਹੜੇ ਆ ਇਰਾਦੇ ਤੇ ਕਾਇਮ ਰਹੇ। ਠੀਕ ਹੈ, ਉਹਨਾਂ ਦਾ ਖੂਹ ਦਾ ਪਾਣੀ ਵਿੱਚੋਂ ਕੱਢ ਕੇ, ਅਹ, ਖੂਹ ਚੋਂ ਪਾਣੀ ਕੱਢ ਕੇ ਇਸ਼ਨਾਨ ਕੀਤਾ, ਨਵੇਂ ਕੱਪੜੇ ਪਾਏ ਤੇ ਚੌਕੜੀ ਮਾਰ ਕੇ ਬੈਠ ਗਏ। ਪਾਠ ਕਰਨਾ ਕੀਤਾ, ਸ਼ੁਰੂ ਕੀਤਾ। ਠੀਕ ਹੈ, ਜਿਸ ਉਪਰੰਤ ਜਲਾਦ ਨੇ ਤਲਵਾਰ ਚਲਾਈ ਤੇ ਗੁਰੂ ਜੀ ਦਾ ਪਾਵਨ ਸੀਸ ਜਿਹੜਾ ਹੈਗਾ ਆ ਧੜ ਤੋਂ ਅਲੱਗ ਹੁਆ ਕਰ ਦਿੱਤਾ। ਹੇਤ ਸਾਕਾ ਜਿਨਿ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਨੂੰ ਜਦੋਂ ਕੋਤਵਾਲੀ ਦੇ ਚਬੂਤਰੇ ਦੇ ਨੇੜੇ ਸ਼ਹੀਦ ਕਰ ਦਿੱਤਾ ਗਿਆ ਤਾਂ ਉੱਥੇ ਦਿੱਲੀ ਦੇ ਹਜ਼ਾਰਾਂ ਜਿਹੜੇ ਲੋਕ ਆ, ਵਾਸੀ ਆ, ਉਹ ਇਹ ਤਸ਼ੱਦਦ ਦੇਖ ਰਹੇ ਸਨ। ਲੋਕ ਡਰੇ ਹੋਏ ਸਨ। ਠੀਕ ਹੈ ਤਾਂ ਜੀ ਫਿਰ ਕੀ ਗੱਲ ਹੋਈ ਹੈ, ਜਦੋਂ ਗੁਰੂ, ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਤਾਂ ਉਹਨਾਂ ਨੇ ਕਿਹਾ ਵੀ ਇੱਥੋਂ ਕੋਈ ਵੀ ਜਿਹੜਾ ਹੈਗਾ ਇਹਨਾਂ ਦਾ ਸੀਸ ਜਾਂ ਧੜ ਜਿਹੜਾ ਚੱਕ ਕੇ ਨਹੀਂ ਲਿਜਾ ਸਕਦਾ। ਦਿਨ ਨਿਕਲ ਗਿਆ, ਸ਼ਾਮ ਹੋਣ ਲੱਗ ਪਈ, ਸਾਰੇ ਪਾਸੇ ਮਾਯੂਸੀ ਛਾ ਗਈ ਵੀ ਹੁਣ ਇੱਥੇ ਜੇ ਗੁਰੂ ਸਾਹਿਬ ਦਾ ਸੀਸ ਤੇ ਧੜ ਜਿਹੜਾ ਇੱਥੇ ਪਿਆ ਰਿਹਾ ਤਾਂ ਉਹਨਾਂ ਦਾ ਨਰਾਦਰ ਹੋਊਗਾ। ਠੀਕ ਆ, ਭਾਈ ਜੈਤਾ ਜੀ ਜਿਹਨਾਂ ਨੂੰ ਬਾਅਦ ਵਿੱਚ ਭਾਈ ਜੀਵਨ ਸਿੰਘ ਜੀ ਬਣੇ ਨਾ, ਭਾਈ ਜੀਵਨ ਸਿੰਘ ਜੀ, ਤੇ ਉਹਨਾਂ ਦੇ ਪਿਤਾ ਸਦਾਨੰਦ ਜੀ, ਠੀਕ ਹੈ, ਤੇ ਉਹਨਾਂ ਦੇ ਚਾਚਾ ਜੀ ਸੀਗੇ, ਉਹ ਦੇਖਦੇ ਸਾਰਾ ਮੰਜ਼ਰ ਉਹਨੇ ਦੇਖਿਆ। ਉਹ ਆਪਸ ਵਿੱਚ ਸਲਾਹ ਕਰ ਰਹੇ ਸੀ ਕਿ ਗੁਰੂ ਸਾਹਿਬ ਦਾ ਸੀਸ ਤੇ ਧੜ ਜਿਹੜਾ ਆ ਇੱਥੋਂ ਚੱਕਣਾ ਪੈਣਾ, ਆਪਾਂ ਇਹਨਾਂ ਦੀ ਬੇਕਦਰੀ ਨਹੀਂ ਹੋਣ ਦੇਣੀ। ਔਰੰਗਜ਼ੇਬ ਨੇ ਉੱਥੇ ਉਹਨਾਂ ਨੇ ਐਲਾਨ ਕੀਤਾ ਸੀਗਾ ਦਿੱਲੀ ਦੇ ਵਿੱਚ ਕਿ ਕੋਈ ਵੀ ਜਿਹੜਾ ਵਿਅਕਤੀ ਆ ਸੀਸ ਦੇ ਲਾਗੇ, ਧੜ ਦੇ ਲਾਗੇ, ਸਰੀਰ ਦੇ ਲਾਗੇ ਆਇਆ ਤਾਂ ਉਹਦਾ ਹਸ਼ਰ ਵੀ ਇਹੀ ਹੋਵੇਗਾ, ਕੋਈ ਵੀ ਡਰਦਾ ਲਾਗੇ ਨਹੀਂ ਜਾਵੇਗਾ। ਤੋ ਭਾਈ ਸਦਾਨੰਦ ਜਿਹੜੇ ਉਹਨਾਂ ਦੇ ਪਿਤਾ ਜੀ ਸੀ, ਉਹਨਾਂ ਨੇ ਭਾਈ ਜੈਤਾ ਜੀ ਨੂੰ ਕਿਹਾ ਵੀ ਨਹੀਂ, ਜਿਹੜੀ ਹੈਗੀ ਆ ਇਹ ਕੁਰਬਾਨੀ ਮੈਂ ਦੇਵਾਂਗਾ, ਮੇਰੀ ਜਿਹੜਾ ਤੂੰ ਤੇਰੀ ਜਿਹੜੀ ਹੈਗੀ ਆ ਉਮਰ ਆ, ਤੂੰ ਇਹਨਾਂ ਦਾ ਸੀਸ ਲਿਆ ਕੇ ਲਿਜਾ ਸਕਦਾ ਹੈ, ਮੈਂ ਨਹੀਂ ਲਿਜਾ ਸਕਦਾ। ਤੇ ਉਹਨਾਂ ਨੇ ਕੀ ਕੀਤਾ, ਫਿਰ ਆਪਣੇ ਪੁੱਤਰ ਨੂੰ ਉਹਨਾਂ ਨੇ ਹੁਕਮ ਦਿੱਤਾ ਭਾਈ ਜੈਤਾ ਜੀ ਨੂੰ, ਭਾਈ ਸਦਾਨੰਦ ਜੀ, ਕਿ ਤੂੰ ਮੇਰਾ ਸੀਸ ਜਿਹੜਾ ਧੜ ਤੋਂ ਅਲੱਗ ਕਰ ਦੇ। ਭਾਈ ਜੈਤਾ ਜੀ ਨੇ ਆਪਣੇ ਪਿਤਾ ਜਿਹੜਾ ਹੈਗਾ ਆ ਭਾਈ ਸਦਾਨੰਦ ਜੀ ਦਾ ਸੀਸ ਜਿਹੜਾ ਹੈ ਧੜ ਤੋਂ ਅਲੱਗ ਕਰ ਦਿੱਤਾ। ਜਿੱਥੋਂ ਗੁਰੂ ਜੀ ਦਾ ਸੀਸ ਚੱਕਿਆ, ਉੱਥੇ ਗੁਰੂ ਜੀ ਦਾ ਦਾ ਸੀਸ ਚੱਕ ਕੇ ਆਪਣੇ ਪਿਤਾ ਭਾਈ ਸਦਾਨੰਦ ਜੀ ਦਾ ਸੀਸ ਰੱਖ ਦਿੱਤਾ, ਠੀਕ ਹੈ ਨਾ? ਤੇ ਗੁਰੂ ਜੀ ਦਾ ਧੜ ਚੱਕ ਕੇ ਉੱਥੇ ਉਹਨਾਂ ਦਾ ਧੜ ਰੱਖ ਦਿੱਤਾ, ਠੀਕ ਹੈ? ਤੇ ਭਾਈ ਜੈਤਾ ਜੀ ਨੇ ਉਹਨਾਂ ਨੂੰ ਜਿਹੜਾ ਆ ਸੀਸ ਗੁਰੂ ਤੇਗ ਬਹਾਦਰ ਜੀ ਦਾ ਚੱਕ ਕੇ ਜਿਹੜਾ ਹੈਗਾ ਆ ਉਹਨਾਂ ਨੂੰ ਕੱਪੜੇ ਦੇ ਵਿੱਚ, ਸਾਫ਼ ਕੱਪੜੇ ਦੇ ਵਿੱਚ ਲਪੇਟ ਕੇ, ਠੀਕ ਹੈ ਨਾ, ਉਹ ਆਨੰਦ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਲਏ।